ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਤੇ ਅੱਜ ਵਾਲੀ ਵੀਡੀਓ ਹੈ ਬਾਈ, ਕਈ ਭਰਾਵਾਂ ਦੇ ਨਾ ਕਮੈਂਟ ਵੀ ਤੇ ਮੈਸੇਜ ਵੀ ਮੇਰੇ ਕੋਲੇ ਆਉਂਦੇ ਸੀ ਬਾਈ kabutar ਥੱਲੋਂ ਸੁੱਕੀ ਜਾਂਦੇ ਨੇ ਹਨਾ, ਤੇ ਪਾਣੀ ਜਾਂ ਵੱਧ ਪੀਂਦੇ ਨੇ, ਪੋਟ 'ਚੋਂ ਵੀ ਖੁਰਾਕ ਰੱਖੀ ਬੈਠੇ ਨੇ, ਤਾਂ ਉਹਦੇ ਵਾਸਤੇ ਵੀ ਦੱਸਾਂਗੇ। ਤੇ ਇੱਕ ਬਾਈ ਭਰਾ ਕਹਿੰਦੇ ਸੀ ਜੋੜੀਆਂ ਲਾਉਣ ਦਾ ਤਰੀਕਾ, ਠੀਕ ਹੈ, ਵੀ ਜੋੜਾ ਕੀ ਦੇਖ ਕੇ ਲਾਉਣਾ ਚਾਹੀਦਾ ਜਿਹੜਾ ਬੱਚੇ ਸਹੀ ਰਹਿਣ, ਰਿਜ਼ਲਟ ਸਹੀ ਆਵੇ ਹਨਾ। ਸੋ ਆਜੋ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਦਿੰਨੇ ਆਹ, ਤੇ ਫੇਰ ਉਦੋਂ ਬਾਅਦ ਦੇਖਾਂਗੇ ਤੇ ਦੱਸਾਂਗੇ ਤੁਹਾਨੂੰ ਜੋੜੀਆਂ ਲਾਉਣ ਵਾਲਾ, ਠੀਕ ਹੈ। ਆਹ ਦੇਖੋ, ਆਹ ਲਿਆ ਆਪਾਂ ਬਣਾ, ਤੇ ਆਜੋ ਹੁਣ ਆਪਾਂ ਪਹਿਲਾਂ ਦੇਈਏ। ਆਹ ਬੱਚੇ ਕੁਛ ਕੁ ਆਪਾਂ ਊਂ ਬਾਹਰ ਛੱਡੇ ਹੋਏ ਨੇ ਹੁਣ। ਪਹਿਲਾਂ ਆਜੋ ਇਹਦੇ ਤੇ ਆਜੋ। ਇਹ ਪੱਠੇ ਨੇ ਬਈ ਕੁਛ ਕੁ ਆਪਣੇ ਚੱਲੀ ਜਾਂਦੇ ਆ, ਮਤਲਬ ਉਡਾਈ ਜਾਂਦੇ ਆ ਨਾ, ਜਿੱਦੇ ਜੀ ਜਾ ਕਰਦਾ ਉਡਾ ਲੈਂਦੇ ਆ, ਨਹੀਂ ਬੈਠੇ ਰਹਿੰਦੇ ਆ। ਤੇ ਇੱਕ ਦੋ kabutar ਨੇ ਵੱਡੇ ਜਿਹੜੇ ਆਪਾਂ ਤੋੜੇ ਹੋਏ ਨੇ ਹੁਣ। ਹੁਣ ਆਪਾਂ ਇਹਨਾਂ ਨੂੰ ਦਿੰਨੇ ਆ ਦਵਾਈ ਤੇ ਨਾਲੇ ਕਰਦੇ ਆ ਤੁਹਾਡੇ ਭਰਾਵਾਂ ਨਾਲ ਸ਼ੇਅਰ। ਆਹ ਨੇ ਆਪਣੇ ਬੱਚੇ। ਇਹ ਬਈ ਜਦੋਂ ਵੀ ਭਰਨੀ ਹੈ ਤੇ ਜਦੋਂ ਵੀ ਦੇਣੀ ਹੈ ਨਾ, ਇਹਨੂੰ ਹਿਲਾ ਕੇ ਫੇਰ ਦੇਣੀ ਹੈ, ਠੀਕ ਹੈ। ਤੇ ਇੱਕ ਇਹ ਨਿੱਘੀ ਜੀ ਹੋਵੇ, ਇਹ ਨਾ ਹੋਵੇ ਵੀ ਤੁਸੀਂ ਠੰਡੇ ਹੀ ਹੋਵੇ ਹਨਾ, ਠੰਡੀ ਦੇ ਵਿੱਚ ਤੁਹਾਨੂੰ ਪਤਾ ਵੀ ਇਹ ਚੀਜ਼ ਸਹੀ ਨਹੀਂ ਬਣਦੀ, ਨਾ ਭਰਦੀ ਹੈ ਸਹੀ ਫਿਰ, ਠੀਕ ਹੈ। ਆਹ ਚੱਕ ਲਿਆ ਆਪਾਂ ਪਹਿਲਾ, ਲੈ ਮਿੱਤਰਾ ਵਾਹਿਗੁਰੂ। 10-10 ml ਹੀ ਦੇਵਾਂਗੇ, ਬਾਹਲਾ ਦਿੰਦੇ ਨਹੀਂ। ਇਹਦੇ ਨਾਲ ਬਈ ਅੰਦਰੋਂ ਐਨ ਸਾਫ਼ ਹੋ ਜਾਣਗੇ ਇਹ, ਠੀਕ ਹੈ। ਸਾਫ਼ ਦਾ ਕਹਿਣ ਦਾ ਮਤਲਬ ਮੇਰਾ ਵੀ ਨਾੜਾਂ ਨੂੜਾਂ ਐਨ ਸਾਫ਼ ਹੋ ਜਾਣਗੇ, ਜਿਨ੍ਹਾਂ ਦੇ ਪੋਟ ਬੰਦ ਨੇ ਪੋਟ ਚੱਲ ਪੈਣਗੇ, ਠੀਕ ਆ। ਖੁਰਾਕ ਨਹੀਂ ਖਿੱਚਦੇ, ਖੁਰਾਕ ਖਿੱਚਣ ਲੱਗ ਜਾਣਗੇ ਤੇ ਤਰ ਹੋ ਜਾਣਗੇ। ਜਿਹੜੇ ਕਹਿੰਦੇ ਥੱਲੋਂ ਹੱਡੀ ਸੁੱਕੀ ਜੀ ਪਈ ਆ ਹਨਾ, ਤੇ ਸਿੱਕਰੀ ਜੀ ਆ ਰਹੀ ਆ, ਤੇ ਸੈੱਟ ਕਰ ਦੂ, ਨਾੜਾਂ ਜਮਾਂ ਖੋਲ ਦਿੰਦਾ ਬਈ। ਤੇ ਬਸ ਇਹ ਜਿੰਨੇ ਵਾਰੀ ਦੇਣਾ ਹਿਲਾ ਕੇ ਹੀ ਦੇਣਾ, ਠੀਕ ਆ, ਐਂ ਨਹੀਂ ਦੇਣਾ ਇਹ ਜਾਨਵਰਾਂ ਨੂੰ। ਆਹ ਆਪਣਾ ਬੱਚਾ ਸ਼ਾਹ ਅੱਖਾਂ ਜਿਹੜੀ ਖੰਡਾਲ ਆਪਣੀ ਜਿੱਤੀ ਸੀ ਉਹਦਾ ਭਰਾ ਆ ਇਹ, ਠੀਕ ਆ। ਤੇ ਉਹਦਾ ਇੱਕ ਭਾਈ ਹੋਰ ਆ ਆਪਣੇ ਕੋਲੇ, ਤੇ ਇੱਕ ਹੁਣ ਕੱਢੀ ਬੈਠੇ ਆ। ਇਹ ਦੋਵੇਂ ਚੀਜ਼ਾਂ ਮਿਕਸ ਕਰਕੇ ਫੇਰ ਹੀ ਦੇਣੀਆਂ ਤੁਸੀਂ, ਐਂ ਨਹੀਂ ਦੇਣੀਆਂ। ਇੱਕ ਇਹਦੇ ਪਹਿਲਾਂ ਕਰੋ ਦਰਸ਼ਨ। ਆ ਵੀ ਸ਼ਾਹ ਅੱਖੇ ਦਾ ਹੀ ਭਾਈ ਆ ਬਾਈ, ਅੱਖ ਦੇਖੋ ਇਹਦੀ, ਟੀਰਾ ਇਹ ਗੁਲਾਬੀ ਚੁੰਝ ਹੈ, ਗੁਲਾਬੀ ਪਲਕਾਂ ਨੇ, ਠੀਕ ਹੈ, ਤੇ ਗੁਲਾਬੀ ਵੀ ਪੈਰ ਨੇ, ਠੀਕ ਹੈ। ਇਹ ਮੈਂ ਇੱਕ ਵਾਰੀ ਉੱਤੋਂ ਆ ਚਾਰ ਚਾਰ ਪੰਜ ਪੰਜ ਕੰਨੀਆਂ ਕੱਟਤੀਆਂ, ਮੈਂ ਚੱਲ ਪਰਸਾਰ ਹੋ ਗਿਆ ਨਾ ਫੇਰ ਉਡਾਵਾਂਗੇ, ਕਿਉਂਕਿ ਇਹ ਕਿਸੇ ਨੇ ਬਾਈ ਫੜ ਕੇ ਦੱਬ ਲਿਆ ਸੀ। ਇਹਦੇ ਪੈਰ 'ਚ ਮੇਰੀ ਠੱਲ ਪਾਈ ਹੋਈ ਸੀ, ਕੱਢਤੀ ਸੀ ਪਹਿਲਾਂ ਵਾਲੀ, ਪਰ ਹੁਣ ਦੁਬਾਰਾ ਪਾਈ ਆ, ਇਹ ਨਹੀਂ ਨਿਕਲਦੀ, ਤਾਂ ਪੈਰ ਵੱਢ ਕੇ ਨਿਕਲੂਗੀ ਜੇ ਨਿਕਲੀ ਤਾਂ। ਹੁਣ ਪਾਵਾਂਗੇ ਇਹਦੇ, ਠੀਕ ਆ। ਇੱਕ ਆਪਣਾ ਆਹ ਕਾਲ ਸਿਰਾ ਉੱਡੀ ਜਾਂਦਾ ਇਹ, ਨਾਲੇ ਇਹਦੇ ਪਰ ਨਹੀਂ ਹਜੇ ਆਏ ਹੋਏ ਬਈ, ਆਹ ਇੱਕ ਕੰਨੀ ਰਹਿੰਦੀ ਆ ਹਜੇ, ਆਈ ਜਾਂਦੀ ਆ ਆਹ ਕੰਨੀ, ਠੀਕ ਆ। ਚਿੱਟੀਆਂ ਅੱਖਾਂ ਦਾ, ਪਰ ਆਪਣੇ ਜਾਨਵਰ ਥੱਲੋਂ ਵੀ ਦੇਖ ਲਓ ਹੁਣ ਸੈੱਟ ਨੇ, ਪਹਿਲਾਂ ਜ਼ਰੂਰ ਹੋ ਗਏ ਸੀ। ਆਹ ਦੇਖੋ ਸਹੀ ਨੇ ਥੱਲੋਂ ਹੁਣ, ਠੀਕ ਆ। ਇਹ ਇਸੇ ਨਾਲ ਹੀ ਹੋਏ ਨੇ ਬਈ ਸੈੱਟ, ਪਹਿਲਾਂ ਇਹ ਵੀ ਸੁੱਕ ਗਏ ਸੀ, ਉਡਾਉਣ ਨੂੰ ਜੀਅ ਨਹੀਂ ਕਰਦਾ ਸੀ, ਕਿਉਂਕਿ ਬਈ ਹੁਣ ਦੂਸਰਾ ਤੀਸਰਾ ਚੌਸਰਾਂ ਦਾ ਟਾਈਮ ਹੈ, ਠੀਕ ਹੈ। ਤੇ kabutar ਉਹੀ ਕਾਮਯਾਬ ਹੈ ਬਾਈ ਜਿਹੜਾ ਥੱਲੋਂ ਸਹੀ ਹੈ, ਭਰਿਆ ਹੋਇਆ ਹਨਾ, ਤੇ ਜਿਹੜਾ ਵਿਚਾਰਾ ਥੱਲੋਂ ਹੀ ਸਿੱਪ ਨਿਕਲੀ ਪਈ ਆ, ਉਹਨੇ ਕੀ ਵਿਚਾਰੇ ਨੇ ਇੱਕ ਦਿਨ ਤਾਂ ਜ਼ਰੂਰ ਲਾ ਜਾਣਗੇ, ਪਰ ਦੂਜਾ ਤੀਜਾ ਦਿਨ ਨਹੀਂ ਟੱਪਦਾ ਬਈ, ਠੀਕ ਹੈ। ਤੇ ਆਹ ਆਪਣਾ ਲਾਲ ਚੀਨਾ ਗੋਲੇ ਹੋਣਾ ਦਾ ਭਾਈ, ਤੇ ਇਹ ਮੈਂ ਤੁਹਾਨੂੰ ਦੱਸਦਾ ਬਾਈ, ਇਹਦੇ ਇੱਕ ਤਾਂ ਹੈਗੀ ਆ ਖੱਟੀ ਲੱਸੀ ਪਿਓਰ ਘਰ ਦੀ, ਠੀਕ ਆ, ਤੇ ਨਾਲ ਬਾਈ ਸਰੋਂ ਦਾ ਤੇਲ ਵਿੱਚ ਆ ਦੇਖੋ ਮਿਕਸ ਹੈ ਆ। ਹੁਣ ਦੋਵੇਂ ਚੀਜ਼ਾਂ ਹੀ ਜਾਣਗੀਆਂ ਅੰਦਰ ਇਹਦੇ, ਤੇਲ ਤਾਂ ਚਾਹੇ ਥੋੜ੍ਹਾ ਜਿਹਾ ਵਗ ਜੇ, ਠੀਕ ਆ, ਤੇ ਲੱਸੀ ਜ਼ਰੂਰੀ ਆ ਵੱਧ, ਤਾਂ ਹੀ ਕਹਿਣਾ ਵੀ ਹਰੇਕ ਵਾਰੀ ਇਹਨੂੰ ਹਿਲਾ ਕੇ ਹੀ ਭਰਨਾ ਤੁਸੀਂ, ਵੀ ਜਿਹੜਾ ਜਾਨਵਰ ਦੇ ਅੰਦਰ ਪੂਰਾ ਵਗ ਜੇ। ਹਟ ਜਾਓ ਵੀਰੇ, ਹਟ ਜਾਓ। ਤੇ ਆ ਆਪਣਾ ਗੋਲੇ ਦਾ ਭਰਾ ਹੈ, ਇਹ ਪਰ ਝਾੜ ਗਿਆ, ਉੱਡਦਾ ਸੀ ਵਧੀਆ, ਪਰ ਇਹ ਪਰ ਝਾੜ ਗਿਆ ਤੇ ਇਹ ਵੀ ਸੇਲ ਤੇ ਆ। ਤੇ ਜਾਨਵਰ ਜਿਹੜੇ ਵੀ ਆਪਾਂ ਸੇਲ ਵਾਸਤੇ ਦਿੰਨੇ ਆ ਬਾਈ, ਜਿਹੜੇ ਆਪ ਉਡਾਉਣਾ ਮੈਂ ਉਹੀ ਦਿੰਨਾ, ਠੀਕ ਆ। ਆਪਣਾ ਉਹ ਕੰਮ ਨਹੀਂ ਹੈਗਾ ਵੀ ਮੈਂ ਚੱਕ ਕੇ ਲਿਆ ਕੇ ਸੇਲ ਕਰਦਾ ਹਨਾ, ਤੇ ਜਾਇਜ਼ ਰੇਟ ਤੇ ਆ। ਬਸ ਇੱਕ ਹੱਥ ਜੋੜ ਕੇ ਬੇਨਤੀ ਆ, ਜਿਹੜੇ ਭਰਾਵਾਂ ਨੇ ਸਵਾਦ ਜਿਹਾ ਲੈਣਾ ਹੁੰਦਾ ਹਨਾ, ਉਹ ਨਾ ਬਾਈ ਮੈਸੇਜ ਤੇ ਗੱਲ ਵੀ ਕਰ ਲੈਂਦੇ ਆ, ਫੋਟੋਆਂ ਮੰਗਾ, ਵੀਡੀਓ ਮੰਗਾ, ਇਹ ਕਰ ਉਹ ਕਰ ਹਨਾ। ਬਾਅਦ ਚ ਫਿਰ ਕੋਈ ਕਹਿ ਦਿੰਦਾ ਮੈਂ ਭਰਾ ਨੂੰ ਪੁੱਛੂ, ਕੋਈ ਕਹਿੰਦਾ ਬਾਪੂ ਨੂੰ ਪੁੱਛੂ, ਕੋਈ ਕੁਛ ਕਰੂੰ ਹਨਾ। ਬਾਈ ਬਣ ਕੇ ਆਹ ਕੰਮ ਨਾ ਕਰਿਆ ਕਰੋ।
ਠੀਕ ਆ। ਹੁਣ ਕੱਲਾ ਹੈਗਾ ਕਿਉਂਕਿ ਬਚੀ ਆ ਆਪਣਾ, ਤੇ ਉਹ ਵੀ ਹੁਣ ਬਾਈ ਹੋਰਾਂ ਕੋਲੇ, ਚੀਨੇ ਹੋਰਾਂ ਕੋਲੇ ਗਿਆ ਵੀ ਚੱਲ 2 ਮਹੀਨੇ ਉਹਨਾਂ ਦੇ ਕਢਾ ਆਊਗਾ। ਤੇ ਹੁਣ ਕੱਲਾ ਕੱਲੇ ਕਰਕੇ ਬਾਈ ਔਖਾ ਹੋ ਜਾਂਦਾ, ਨਾਲੇ ਮੈਸੇਜ ਗੱਲ ਕਰਨੀ, ਘਰ ਵੀ ਸਾਂਭਣਾ, ਜਾਨਵਰ ਵੀ ਸਾਂਭਣੇ, ਹਨਾ। ਸੋ ਭਰਾ ਬਣ ਕੇ ਸਵਾਦ ਲੈਣ ਵਾਲੇ ਦੂਰ ਰਿਹਾ ਕਰੋ। ਹਾਂ, ਜਿਹਨੇ ਲੈਣਾ ਸਿੱਧਾ ਦੱਸ ਦਿਓ ਵੀ ਭਾਈ ਆਹ kabutar ਚਾਹੀਦਾ, ਵੀਡੀਓ ਆਪਾਂ ਪਾਈਆਂ ਹੀ ਹੋਈਆਂ ਨੇ ਤੇ ਉਹੀ kabutar ਮਿਲ ਜੂਗਾ ਬਾਈ। ਲੈ ਮਿੱਤਰੋ, ਹੁਣ ਇਹਨਾਂ ਨੂੰ ਮੈਂ ਦੇ ਦਾਂ ਤੇ ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਜੋੜੀ ਕਿਵੇਂ ਲਾਉਣੀ ਆ। ਆਹ ਸਾਰੇ ਬੱਚੇ ਦਿਖਾਉਣਾ ਤੁਹਾਨੂੰ, ਪਰ ਦੇਖ ਲਓ। ਸਾਰਿਆਂ ਨਾਲੋਂ ਪਹਿਲਾਂ ਵੱਡੀ ਗੱਲ ਤਾਂ ਪਰਾਂ ਦੀ ਹੁੰਦੀ ਹੈ। ਜੋੜੀ ਲਾ ਕੇ ਤੇ ਬੱਚਿਆਂ ਦੀ ਕੁਆਲਿਟੀ ਕਿਹੋ ਜਿਹੀ ਹੋਣੀ ਚਾਹੀਦੀ ਆ। ਇਹਦੇ ਪਰ ਦੇਖ ਲਓ ਬਾਈ, ਉੱਤੋਂ ਗੋਲ ਨੇ, ਠੀਕ ਆ। ਇੱਧਰਲੇ ਦੇਖ ਲਓ, ਗੋਲਾਈ 'ਚ ਨੇ, ਠੀਕ ਆ। ਇਹਨਾਂ ਦੇ ਦੇਖ ਲਓ, ਨਵੇਂ ਆਈ ਜਾਂਦੇ ਨੇ ਹਜੇ ਤੇ ਉੱਤੋਂ ਗੋਲਾਈ 'ਚ ਨੇ ਤੇ ਪਤਲੇ ਪਰ ਨੇ, ਠੀਕ ਆ। ਇਹਦੇ ਦੇਖ ਲਓ, ਆਹ ਦੇਖ ਲਓ, ਠੀਕ ਆ, ਗੋਲਾਈ 'ਚ ਨੇ ਪਰ ਤੇ ਪਤਲੇ ਪਰ ਨੇ, ਚਾਹੇ ਉਂਗਲਾਂ ਦੇਖ ਲਓ, ਆਹ ਥੱਲੋਂ ਦੀ ਤੁਹਾਨੂੰ ਦੀਂਹਦੀ ਹੋਊਗੀ ਉਂਗਲ ਮੇਰੀ, ਠੀਕ ਆ। ਆਹ ਕੁਆਲਿਟੀ ਬਣਾਉਣ ਵਾਸਤੇ, ਠੀਕ ਆ, ਵੀ ਜੋੜਾ ਕਿਵੇਂ ਲਾਉਣਾ। ਤੇ ਬਈ ਗਾਰੰਟੀ ਆ, ਛੇਤੀ ਬੱਚਾ ਭੱਜਦਾ ਵੀ ਨਹੀਂ, ਜੇ ਵਗ ਵੀ ਗਿਆ ਤਾਂ 2-3 ਦਿਨਾਂ ਬਾਅਦ ਘਰੇ ਹੀ ਮੁੜੂ, ਇਹ ਨਹੀਂ ਹੈਗਾ ਵੀ ਕਿਸੇ ਹੋਰ ਦੇ ਢਾਂਗੇ ਚੜ੍ਹ ਜੂਗਾ। ਸੋ ਜੋੜੀ ਲਾਉਣ ਦਾ ਤਰੀਕਾ ਅੱਜ ਤੁਹਾਨੂੰ ਦੱਸਦੇ ਆ ਅੱਗੇ। ਤੇ ਵੀਡੀਓ ਜੇ ਥੋੜੀ ਮੋਟੀ ਵੱਡੀ ਹੋ ਗਈ, ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ, ਤੇ ਦੇਖ ਲਿਓ ਪੂਰੀ। ਇੱਕ ਆਹ ਆਪਣੇ ਮੇਰੇ ਫੇਵਰੇਟ kabutar ਨੇ ਆ ਬਈ, ਇਹ ਹਰੀਆਂ ਅੱਖਾਂ 'ਚ ਨਿਕਲਦੇ ਜਾਂ ਚਿੱਟੀਆਂ 'ਚ ਨਿਕਲਦੇ ਨੇ, ਠੀਕ ਆ। ਲਾਲ ਸਿਰਾ ਇਹ ਚਿੱਟੀਆਂ ਦਾ ਬਣਿਆ ਨਹੀਂ, ਪਹਿਲਾਂ ਜਿੰਨੇ ਭੈਣ ਭਾਈ ਕੱਢੇ ਨੇ ਸਾਰੇ ਹਰੀਆਂ ਅੱਖਾਂ ਦੇ ਕੱਢੇ, ਠੀਕ ਹੈ। ਹਾਂਜੀ ਮਿੱਤਰ ਪਿਆਰਿਓ, ਹੁਣ ਆਪਾਂ ਗੱਲ ਕਰਨ ਲੱਗੇ ਆ ਬਾਈ ਜੋੜੀ ਕਿਵੇਂ ਲਾਉਣੀ ਆ, ਠੀਕ ਆ। ਹੁਣ ਧਿਆਨ ਨਾਲ ਬਾਈ ਬਣ ਕੇ ਗੱਲ ਸੁਣ ਲਿਓ, ਸਕਿੱਪ ਨਾ ਕਰਿਓ, ਠੀਕ ਹੈ। ਕਈ ਮੇਰੇ ਭਰਾਵਾਂ ਨੂੰ ਆਦਤ ਆ ਨਾ ਜਿਹੜੇ ਭਜਾ ਕੇ ਜੇ ਦੇਖਣ ਦੀ ਬਸ, ਠੀਕ ਹੈ, ਤੇ ਉਹ ਨਾ ਕਰਿਓ ਬਾਈ ਬਣ ਕੇ। ਹੈਂ, ਹੁਣ ਤੁਹਾਨੂੰ ਮੈਂ ਜਾਨਵਰ ਦਿਖਾਉਣ ਲੱਗਿਆ ਤੇ ਹਿਸਟਰੀ ਵੀ ਦੱਸਣ ਲੱਗਿਆ, ਠੀਕ ਆ। ਆਹ ਦੇਖੋ, ਆਹ ਹੈ ਆਪਣੀ ਖੱਟੀਆਂ ਦੀ ਪੱਠੀ, ਠੀਕ ਆ। ਮਤਲਬ ਹੁਣ ਤਾਂ ਵੱਡੀ ਕਬੂਤਰੀ ਹੋ ਰਹੀ ਹੈ ਇਹ। ਪਿਛਲੇ ਤੋਂ ਪਿਛਲੇ ਸੀਜ਼ਨ ਜਿਹੜੀ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਗੁਰਨੇ ਉਡਾਈ ਸੀ, ਉਹ ਪੱਠੀ ਹੈ ਇਹ, ਠੀਕ ਹੈ। ਹੁਣ ਇਹ ਪੱਠੀ ਦੇ ਪਰ ਦੇਖ ਲਓ, ਉੱਤੋਂ ਗੋਲ ਨੇ, ਪਤਲੇ ਪਰ ਨੇ ਤੇ ਕੱਛ ਦੇਖੋ ਕਿੱਡੀ ਆ, ਠੀਕ ਆ। ਕੱਛ ਦਾ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਬਈ, ਕਈਆਂ ਦੀ ਕੱਛਾਂ ਛੋਟੀਆਂ ਹੁੰਦੀਆਂ, ਉਹ ਵੀ ਦਿਖਾਊਂ ਤੁਹਾਨੂੰ ਛੋਟੀ ਕੱਛ ਵਾਲੀ, ਠੀਕ ਆ। ਜਿੰਨਾ ਕਿ ਇਹਦਾ ਬਿੱਤ ਆ, ਇਹਦੀ ਕੱਛ ਦੇਖੋ, ਠੀਕ ਹੈ। ਇਹ ਹੋ ਗਈ। ਪੂਛ ਦੇਖ ਲਓ ਇਹਦੀ, ਠੀਕ ਹੈ। ਹੱਥ ਹੁੱਥ ਨਹੀਂ ਪਾਇਆ ਹੋਇਆ ਭਾਈ, ਪੈਰ ਨੇ ਬਈ ਇਹਦੇ ਗੁਲਾਬੀ, ਕੋਈ ਇਹਦੇ ਭੈਣ ਚੋ ਲਾਲ ਪੈਰ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਤੇ ਡੱਬੀ ਨੋਕ ਦੀ ਆ, ਖੱਟੀਆਂ ਅੱਖਾਂ ਦੀ ਆ, ਛੋਟੀ ਜੀ ਪੱਠੀ ਆ। ਹੁਣ ਦਿਖਾਉਣਾ ਤੁਹਾਨੂੰ kabutar. ਤੇ ਲੈ ਮਿੱਤਰੋ, ਆਹ ਆਪਣਾ kabutar, ਖੱਟੀਆਂ ਅੱਖਾਂ ਦਾ, ਨੀਲੀ ਜਾਮਣੀ ਨੋਕ ਹੈ ਇਹਦੀ ਤੇ ਲਾਲ ਛਿੱਟ ਨੇ ਸਿਰ ਤੇ, ਤੇ ਕੱਦ ਵੀ ਪੂਰਾ ਓਕੇ ਆ, ਠੀਕ ਹੈ। ਹੁਣ ਇਹਦੇ ਪਰ ਦੇਖ ਲਓ, ਇਹਦੇ ਪਰ ਨੇ ਉੱਤੋਂ ਤਿੱਖੇ। ਇਹ ਆਹ ਚੀਜ਼ ਦੇਖੋ, ਇਹ ਤਿੱਖੀ ਹੈ, ਮਤਲਬ ਤਲਵਾਰ ਵਾਂਗੂ ਹਨਾ। ਪੂਛ ਇਹ ਤਾਂਹ ਨੂੰ ਚੱਕਦਾ, ਦੇਖੋ ਟੂਡੀ ਤੋਂ ਆ ਦੇਖੋ ਸਿੱਧੀ ਤਾਂਹ ਚੱਕਦਾ, ਠੀਕ ਆ। ਮਤਲਬ ਬੈਲੈਂਸ 'ਚ ਆ ਇਹ, ਅਧਿਕਾਰੇ ਉੱਡਣ ਵਾਲੇ ਆ। ਪੈਰ ਇਹਦੇ ਨਾ ਤਾਂ ਜਾਮਣੀ ਨੇ ਤੇ ਨਾ ਹੀ ਲਾਲ ਨੇ, ਗੁਲਾਬੀ ਨੇ, ਠੀਕ ਆ, ਵਿੱਚ ਵਿਚਾਲਾ ਜਿਹਾ। ਤੇ ਕੱਦ ਦੇਖ ਲਓ। ਹੁਣ ਇਹਦੀ ਹਿਸਟਰੀ ਦੱਸਦਾ। ਇਹ ਬਾਈ ਆਪਣਾ ਵੱਡਾ ਭਰਾ ਹੈ ਪਰਮਿੰਦਰ ਟਾਹਲੀਆਂ, ਬਾਈ ਚੀਨੇ ਵਾਲਾ ਸਾਰਾ, ਬਾਈ ਬੱਲੂ ਮੌੜ ਵਾਲਾ ਹਨਾ, ਸਾਰਾ ਬਲੱਡ ਆ ਉਹਨਾਂ ਕੋਲੇ। ਇਹ ਬਾਈ ਦਾ kabutar ਹੈ ਜਿਹੜਾ ਮਾਨ ਬੀਬੜੀਆਂ ਜਿੱਤ ਕੇ ਆਪਣਾ ਪੂਰਾ ਹੋ ਗਿਆ ਸੀ ਜਾਨਵਰ ਹਨਾ। ਪਹਿਲੇ ਨੰਬਰ 'ਤੇ ਇਕੱਲਾ ਹੀ ਰਹਿ ਗਿਆ ਸੀਗਾ ਬਾਈ, ਸਿਰਾ ਹੀ ਲਾਇਆ ਸੀ ਉਹਨੇ, ਉੱਡ ਕੇ ਮਰ ਗਿਆ ਸੀ, ਕਿਉਂ ਸਾਂਭਿਆ ਨਹੀਂ ਗਿਆ, ਥੋੜ੍ਹਾ ਜਿਹਾ ਲੇਟ ਆਇਆ ਹੱਥ 'ਚ ਸਾਡੇ। ਤੇ ਉਸੇ ਬਲੱਡ 'ਚੋਂ ਇਹ kabutar ਹੈ ਬਾਈ, ਠੀਕ ਹੈ। ਤੇ ਕਿਉਂਕਿ ਬਾਈ ਨੇ ਜਿੰਨੇ ਦਿੱਤੇ ਆਪਾਂ ਨੂੰ ਟੋਪੀ ਵਾਲੇ ਗਿੱਲ ਹੀ ਦਿੱਤੇ ਨੇ। ਤੇ ਇਹ kabutar ਪਹਿਲਾਂ ਆਪਣਾ ਚਿੱਟੀਆਂ ਵਾਲੀ ਨਾਲ ਲੱਗਿਆ ਹੋਇਆ ਸੀ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਇਹ ਖੱਟੀਆਂ ਵਾਲੀ ਨਾਲ ਲਾਉਣੇ ਆ। ਕਿਉਂ? ਇਹਦਾ ਕੱਦ ਵੱਡਾ ਤੇ ਕਬੂਤਰੀ ਦਾ ਛੋਟਾ, ਪੂਛ ਦਾ ਬੈਲੈਂਸ ਇਹਦਾ ਤਾਂਹ ਨੂੰ ਆ, ਠੀਕ ਹੈ। ਪਰ ਇਹਦੇ ਥੋੜ੍ਹੇ ਤਿੱਖੇ ਨੇ, ਠੀਕ ਹੈ। ਇਹ ਉੱਡਦਾ ਤੇਜ਼, ਸੁਣ ਲਓ, ਲੋਆਂ ਨੂੰ ਖਾਂਦੇ ਨੇ ਇਹ kabutar. ਇਹ ਤੇਜ਼ ਉੱਡਦਾ ਬਾਈ। ਕਬੂਤਰੀ ਆਪਣੀ ਪੱਧਰ ਹੌਲੀ ਹੌਲੀ ਖੜ੍ਹ ਕੇ ਉੱਡਦੀ ਹੈ। ਤੇ ਇੱਕ ਚੀਜ਼ ਹੋਰ ਹੈ, ਇਹ ਉੱਚੀ ਜਾਂਦੇ ਨੇ, ਉਹ ਉੱਚੀ ਨਹੀਂ ਜਾਂਦੇ। ਕਿਉਂ? ਆਪਾਂ ਜਦੋਂ ਵੀ ਜੋੜੀ ਲਾਉਣੀ ਆ, ਠੀਕ ਆ, ਘਰ ਦੇ ਪੱਠਾ ਪੱਠੀ ਹੋਣ, ਆਪਾਂ ਨੂੰ ਪਤਾ ਹੁੰਦਾ ਵੀ ਇੰਨਾ ਉੱਡਦਾ। ਜਿਵੇਂ ਹੁਣ kabutar ਮੰਨ ਲਓ, kabutar ਤਾਂ ਦਿਨ ਮਾਰਦਾ, ਠੀਕ ਆ, ਪਰ ਉੱਚੀ ਬਾਹਲਾ ਉੱਡਦਾ, ਸਮਝ ਗਏ ਵੀ ਜਦੋਂ ਉੱਚੀ ਬਾਹਲਾ ਉੱਡਦਾ ਤਾਂ ਉਹਦੇ ਨਾਲ ਆਪਾਂ ਕਬੂਤਰੀ ਕਿਹੜੀ ਲਾਵਾਂਗੇ? ਜਿਹੜੀ ਪੱਧਰ ਉੱਡਦੀ ਹੋਵੇ, ਨੀਵੀਂ ਉੱਡਦੀ ਹੋਵੇ। ਉਹਦੇ ਨਾਲ ਕੀ ਹੋ ਜਾਊਗਾ ਬਾਈ, ਬੱਚੇ ਨੇ ਜਿਹੜੇ, ਠੀਕ ਆ, ਉਹ ਵਿਚਾਲਾ ਕੱਢਣਗੇ। ਸਮਝ ਲਓ ਵੀ ਨਾ ਤਾਂ ਉਹ ਬੱਚੇ ਉੱਚੀ ਜਾਣਗੇ ਤੇ ਨਾ ਉਹ ਨੀਵੇਂ ਰਹਿਣਗੇ, ਪੱਧਰ ਉੱਡਣਗੇ ਤੇ ਆਉਣ ਜਾਣ ਕਰਨਗੇ, ਠੀਕ ਆ। ਇੱਕ ਇਹ ਹੋ ਗਈ। ਦੂਜੀ, ਕਈ ਵਾਰੀ ਆਪਣੇ ਕੋਲ kabutar ਬਾਹਲਾ ਉਡਾਵਾ ਤੇ ਬਾਹਲਾ ਗਰਮ ਹੁੰਦਾ ਵੀ ਭੱਜਦਾ ਘਰੋਂ, ਠੀਕ ਹੈ, ਤੇ ਉਡਾਵਾ ਬਾਹਲਾ। ਉਹਦੇ ਵਾਸਤੇ ਤੁਸੀਂ ਕੀ ਕਰਨਾ ਬਈ, ਉਹਦੇ ਨਾਲ ਜਿਹੜੀ ਵੀ ਕਬੂਤਰੀ ਲਾਉਣੀ ਆ ਘਰੇ 12-11 ਵਜੇ ਤੱਕ ਉੱਡਦੀ ਹੋਵੇ ਹਨਾ, ਠੰਡੀ ਕਬੂਤਰੀ ਹੋਵੇ, ਪੱਧਰ ਉੱਡਦੀ ਹੋਵੇ, ਤੁਹਾਨੂੰ ਪਤਾ ਵੀ ਇਹ ਕਬੂਤਰੀ ਤਾਂ ਪੁਚਕਰ ਮਾਰੇ ਤੋਂ ਹੀ ਆ ਜਾਂਦੀ ਹੈ ਛਤਰੀ ਤੇ ਬਈ, ਜੇ ਆਪਾਂ ਭੜਕਾ ਦਈਏ। ਇਹੋ ਜਿਹੇ kabutar ਨਾਲ ਲਾਉਂਗੇ ਤਾਂ ਬੱਚੇ ਪੱਧਰ ਨਿਕਲਣਗੇ, ਗਾਰੰਟੀ ਹੈ। ਤੇ ਇੱਕ ਗੱਲ ਹੋਰ ਆ, ਤੁਸੀਂ ਜੋੜੀ ਲਾ ਲੈਂਦੇ ਹੋ ਬਈ, ਇੱਕ ਝੋਲੀ ਕਢਾਉਂਦੇ ਹੋ, ਕਈ ਵਾਰੀ ਉਹ ਬੱਚੇ ਨਹੀਂ ਉੱਡਦੇ, ਉਦੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਵੀ ਜੋੜੀ ਨਹੀਂ ਸਹੀ ਲੱਗੀ, ਤੋੜ ਦਿੰਦੇ ਹੋ। ਘੱਟੋ ਘੱਟ ਬਈ ਦੂਜੀ ਤੀਜੀ ਝੋਲੀ, ਦੋ ਤਿੰਨ ਝੋਲੀਆਂ ਕਢਾ ਕੇ ਬੱਚੇ ਉਡਾ ਕੇ ਦੇਖਿਆ ਕਰੋ। ਮੇਰੇ ਕੋਲੇ ਇਸੇ kabutar ਦਾ ਖੱਟੀਆਂ ਦਾ ਬੈਠਾ ਇੱਕ ਹੋਰ, ਉਹਦੀ ਮੈਂ ਪਹਿਲੀ ਝੋਲੀ ਕਢਾਈ, ਬੱਚੇ ਨਹੀਂ ਉੱਡੇ ਬਾਈ, ਠੀਕ ਆ। ਮੈਨੂੰ ਵੀ ਐਂ ਸੀ ਮਾਂ ਬੇਕਾਰ ਕੰਮ। ਉਦੋਂ ਬਾਅਦ ਚੱਲ ਦੁਬਾਰਾ ਉਹਨੇ ਆਂਡੇ ਧਰ ਲਏ, ਮੈਂ ਵੀ ਚੱਕੇ ਨਹੀਂ, ਠੀਕ ਆ। ਤੇ ਦੂਜੀ ਝੋਲੀ ਕੱਢੀ ਬਾਈ, ਬੱਚੇ ਜ਼ੀਰੋ ਕਲੀ ਦੇ ਤੇ ਇੰਨਾ ਸਿਰਾ ਉੱਡੇ ਤੇ ਸਿਰਾ ਹੀ ਲਾਤਾ ਉਹਨਾਂ ਨੇ, ਠੀਕ ਆ। ਤੇ ਉਦੋਂ ਬਾਅਦ ਆਪਾਂ ਉਹ ਜੋੜੀ ਤੋੜੀ ਨਹੀਂ, ਪੱਕੀ ਵੀ ਰੱਖ ਲਈ। ਤੇ ਆ ਆਪਣਾ ਸ਼ਾਹ ਅੱਖਾ, ਠੀਕ ਆ। ਹੁਣ ਇਹ ਸ਼ਾਹ ਅੱਖਾ kabutar ਹੈ, ਛੋਟਾ ਜਿਹਾ ਇਹਦਾ ਕੱਦ ਹੈ, ਪੂਛ ਇਹ ਵੀ ਖੜੀ ਜੀ ਕਰਦਾ। ਪਰ ਦੇਖ ਲਓ ਇਹਦੇ ਪਰ ਥੋੜ੍ਹੇ ਜਿਹੇ ਖਰਾਬ ਹੋ ਰਹੇ ਨੇ ਤੇ ਬਾਹਲੇ ਜ਼ਿਆਦਾ ਤਿੱਖੇ ਨੇ, ਠੀਕ ਹੈ। ਛੋਟੇ ਜਿਹੇ ਬਿੱਤ ਦਾ। ਤੇ ਆਹ ਇਹਦਾ, ਇਹ ਵੀ ਲੋਆਂ 'ਚ ਬਹੁਤ ਜ਼ਿਆਦਾ ਭੈੜੇ ਉੱਡਦੇ ਨੇ ਬਈ। ਇਹ ਵੀ ਮਿੱਤਰ ਪਿਆਰੇ ਦਾ ਆਪਣੇ ਕੋਲੇ ਬਹੁਤ ਚਿਰ ਦਾ। ਇਹਦੇ ਨਾਲ ਹੁਣ ਕਬੂਤਰੀ ਲਾਈ ਆ, ਜਿਹੜੀ ਕਬੂਤਰੀ ਆਪਣੀ ਅਕਬਰ ਖੰਡਾਲ ਜਿੱਤੀ ਸੀ, ਉਹਦੀ ਮਾਂ ਹੁਣ ਇਹਦੇ ਨਾਲ ਲਾਈ ਆ, ਠੀਕ ਆ। ਇਹ ਮੈਂ ਕਿਉਂ ਲਾਈ ਆ? ਇਹ ਵੀ kabutar ਗਰਮ ਆ, ਉਹ ਵੀ ਬਾਹਲੀ ਭੈੜੀ ਉੱਡਦੀ ਆ ਉਹ ਬਾਈ। ਜਿੰਨੇ ਵਾਰੀ ਮੇਰੇ ਘਰੋਂ, ਘਰ ਦੀ ਪੱਠੀ ਆ ਮੇਰੀ, ਜਿੰਨੇ ਵਾਰੀ ਮੇਰੇ ਘਰੋਂ ਨਿਕਲੀ ਆ, ਠੀਕ ਆ, ਮੂਧੇ ਮੂੰਹ ਡਿੱਗੀ ਆ ਬਾਈ ਉਹ ਛਤਰੀ ਤੇ। ਤੇ ਉਹਦੇ ਬੱਚੇ ਵੀ ਬਹੁਤ ਸੋਹਣੇ ਉੱਡੇ ਨੇ। ਤਿੰਨ ਬੱਚੇ ਕਢਾਏ ਸੀ ਆਪਾਂ, ਇੱਕ ਆਪਣੀ ਬਾਜੀ ਜਿੱਤ ਗਈ ਸੀ, ਠੀਕ ਆ। ਜਿਹੜੀ ਬਾਜੀ ਜਿੱਤੀ ਸੀ ਉਹ ਘਰੇ 8, 9, 10 ਹੱਦ ਜ਼ੋਰ ਮਾਰ ਕੇ 10 ਤੋਂ ਉੱਤੇ ਟੱਪੀ ਹੋਈ ਨਹੀਂ ਕਦੇ ਉਹ, ਠੀਕ ਹੈ। ਤੇ ਉਹ ਘਰੋਂ ਨਿਕਲ ਗਈ ਸੀ ਬਾਈ ਛੋਟੀ ਹੁੰਦੀ, ਤੇ 4 ਦਿਨ ਰਹੀ ਆ ਸੈਲਰ ਤੇ, ਕਿਸੇ ਦੀ ਛਤਰੀ ਢਾਂਗੇ ਕੰਨੀ ਨਹੀਂ ਗਈ। ਉਦੋਂ ਬਾਅਦ ਆ ਕੇ ਆਪਣੇ ਘਰ ਦੇ ਬਾਹਰਲੇ ਪਾਸੇ ਆ ਕੇ ਹਨਾ ਦਾਣੇ ਚੁਗਣ ਲੱਗ ਗਈ, ਉੱਥੇ ਆਪਾਂ kabutar ਛੱਡ ਕੇ ਫੜ ਲਈ ਸੀ, ਠੀਕ ਆ। ਹੁਣ ਇਹਦੇ ਨਾਲ ਕਬੂਤਰੀ ਦਿਖਾਉਣਾ ਤੁਹਾਨੂੰ। ਨਿਕਲ ਗਈ ਸੀ ਓਏ, ਬਸ ਬੇਟੇ ਬਸ। ਆਹ ਹੈ ਆਪਣੀ ਲਾਡੋ ਰਾਣੀ। ਇਹ ਕਬੂਤਰੀ ਵੀ ਆਪਣੇ ਤੋਂ ਭਰਾ ਆਪਣਾ ਇੱਕ ਮੰਗਦਾ ਸੀ, ਠੀਕ ਆ। ਉਹ ਕਹਿੰਦਾ ਚਾਹੇ 10,000 ਲੈ ਲੈ, ਇਹ ਕਬੂਤਰੀ ਦੇ ਦੇ। ਪਰ ਮੈਂ ਉਹਨੂੰ ਕਿਹਾ, ਮੈਂ ਬਾਈ ਯਾਰ ਵੱਡੀ ਕਬੂਤਰੀ ਆ, ਰਿਕੁਐਸਟ ਹੀ ਆ ਨਾ, ਇਹਦੀ ਕੋਈ ਪੱਠੀ ਪੁੱਠੀ ਦੇ ਦੂੰਗਾ, ਪਰ ਇਹ ਨਹੀਂ ਦਿੰਦਾ। ਕਿਉਂ? ਆਪਣੇ ਮਿੱਤਰ ਪਿਆਰੇ ਵਧੀਆ ਨੇ। ਤੇ ਇਹਦੇ ਪਰ ਦੇਖ ਲਓ ਬਾਈ, ਇਹਦੇ ਉੱਤੋਂ ਗੋਲਾਈ 'ਚ ਪਰ ਨੇ ਥੋੜ੍ਹੇ ਜਿਹੇ ਨਾ, ਹੁਣ ਉਹ ਹੋ ਰਹੇ ਨੇ ਵਿੱਚ ਵੱਜ ਵੱਜ ਕੇ ਗੇਟਾਂ ਦੇ। ਇਹਦੀ ਕੱਛ ਦੇਖੋ ਬਾਈ, ਪੂਰੀ ਭਰਮੀ ਆ ਤੇ ਚੌੜੇ ਨੇ ਪਰ ਹਜੇ ਆਈ ਜਾਂਦੇ ਆ, ਦੇਖੋ ਨਵੇਂ ਆਈ ਜਾਂਦੇ ਨੇ। ਆਹ ਕੱਛ ਵਾਲੇ ਵਾਲ ਪਰ ਹੀ ਨੇ, ਦੇਖ ਲਓ ਕਿੱਡੇ ਕਿੱਡੇ ਨੇ, ਠੀਕ ਆ। ਤੇ ਇੱਕ ਚੀਜ਼ ਹੋਰ ਆ, ਜਿਨ੍ਹਾਂ ਦੇ ਆ ਥੱਲੇ ਫੰਗ ਵੱਧ ਹੋਣਗੇ, ਠੀਕ ਆ, ਫੁੱਲ ਭਰੇ ਹੋਣਗੇ, ਉਹ ਲੋ ਨੂੰ ਪਾੜਦੇ ਨੇ, ਗਾਰੰਟੀ ਆ, ਦੇਖ ਲਿਓ, ਠੀਕ ਆ। ਕਈ kabutar ਨੇ ਆਪਣੇ ਥੱਲੇ ਆਏ ਦੇ ਸਿੱਪ ਕੋਲੇ ਨਾ ਪਰ ਘੱਟ ਹੁੰਦੇ ਨੇ, ਠੀਕ ਆ। ਇਹ ਪਰਾਂ ਕਰਕੇ kabutar ਬਚਦਾ ਬਾਈ ਗਰਮੀ ਚ ਲੋਚ ਹਨਾ, ਇਹ ਬਚਾਉਂਦੇ ਨੇ ਉਹਨੂੰ। ਤੇ ਆਹ ਕਬੂਤਰੀ ਆ, ਆਹ ਇਹਦੇ ਪੰਜੇ ਨੇ ਬਾਈ, ਟੱਕਿਆਂ ਵਾਲੀ ਕਬੂਤਰੀ ਆ ਆਪਣੀ ਇਹ। ਤੇ ਪੂਛ ਦੇਖ ਲਓ ਇਹਦੀ, ਜਮਾਂ ਕੈਰੀ ਕਰਦੀ ਆ ਨਾ। ਤੇ ਇਹਦਾ kabutar ਨਾਲੋਂ ਵੱਡਾ ਕੱਦ ਹੈ, ਠੀਕ ਆ, ਇਹੀ ਫਰਕ ਆ। ਤੇ ਐਂ ਜੋੜੀ ਲਾਉਣੀ ਆ ਤੁਸੀਂ, ਗਾਰੰਟੀ ਆ ਮੇਰੀ, ਮੰਨ ਕੇ ਲਾ ਕੇ ਦੇਖਿਓ। ਤੇ ਜੇ ਨਾ ਸਿਰਾ ਲੱਗੀ ਤਾਂ ਕਿਹੋ। ਲੈ ਹੁਣ ਤੁਹਾਨੂੰ ਇੱਕ ਜੋੜੀ ਹੋਰ ਲਾਈ ਆ, ਮੈਂ ਉਹ ਵੀ ਦਿਖਾ ਦਿੰਦਾ, ਕਿਉਂਕਿ ਕਈ ਜੋੜੀਆਂ ਮੈਨੂੰ ਬਦਲਣੀਆਂ ਹੀ ਪੈ ਜਾਂਦੀਆਂ ਨੇ। ਹੁਣ ਆਹ ਦੇਖੋ, ਆਹ ਡੱਬੀ ਕਬੂਤਰੀ ਆਪਣੀ ਸ਼ਾਹ ਅੱਖੀ, ਤੇ ਜਿਹੜਾ ਆਪਣਾ ਵੱਡਾ ਸ਼ਾਹ ਅੱਖਾ kabutar ਆ ਡਿੱਗੇ ਪੱਲੇ ਵਾਲਾ, ਠੀਕ ਆ, ਬਿੰਗੀ ਹੱਡੀ ਹੈ ਇਹਦੀ ਬਈ ਥੱਲੜੀ, ਸਿੱਪ ਵਾਲੀ ਹੱਡੀ ਜਮਾਂ ਵਿੰਗੀ ਧੜਿੰਗੀ ਜੀ ਹੈ, ਠੀਕ ਹੈ। ਇਹਦੇ ਨਾਲ ਆਹ ਡੱਬੀ ਲਾਈ ਆ ਆਪਾਂ ਹੁਣ, ਆਹ ਡੱਬੀ, ਠੀਕ ਹੈ, ਕਿਉਂਕਿ ਡੱਬੀ ਭੈੜੀ ਹੈ, kabutar ਆਪਣਾ ਠੰਡਾ। ਸੋ ਜੇ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ।